ਸਤਿ ਸ਼੍ਰੀ ਅਕਾਲ ਜੀ। ਅੱਜ ਹੈ ਜੀ 3 ਜੂਨ 2024, ਦਿਨ ਹੈਗਾ ਜੀ ਮੰਡੇ। ਅੱਜ ਮੈਂ ਨਵਾਂ ਪਰਨਾ ਲੈ ਕੇ ਆਇਆ ਡੱਬੀ ਵਾਲਾ। ਹਾਂ, ਮੇਰਾ ਦਿਲ ਕਰ ਰਿਹਾ ਤਾ ਕਾਫੀ ਟਾਈਮ ਤੋਂ ਤੇ ਅੱਜ ਮੈਂ ਲੈ ਨਾ। ਮੈਂ ਉੱਦਾਂ ਇੱਕ ਗੱਲ ਆ ਕਿ ਚਾਹੇ ਪਰਨਾ ਹੋਵੇ, ਚਾਹੇ ਪੱਗ, ਮਤਲਬ ਜਦੋਂ ਦਾ ਮੈਂ ਪੱਗ ਬੰਨ੍ਹਣ ਲੱਗਿਆ ਏ, ਜਿੱਦਾਂ ਮੈਂ ਬਾਕੀਆਂ ਨੂੰ ਦੇਖਦਾ ਆਪਣੇ ਆਲੇ ਦੁਆਲੇ, ਹਰੇਕ ਬੰਦਾ ਸੇਮ ਪੱਗ ਬੰਨ੍ਹਦਾ ਏ ਡੇਲੀ, ਸੇਮ ਤਰੀਕੇ ਦੀ ਹੁੰਦੀ ਹੈ। ਚਲ ਮਤਲਬ ਜਿਹਨੇ ਚੇਂਜ ਵੀ ਕਰਨਾ ਹੁੰਦਾ ਤਾਂ ਉਹਦਾ ਚੇਂਜ ਵਾਲਾ ਵੇ ਵੀ ਸਿਮਿਲਰ ਹੁੰਦਾ। ਪਰ ਮੈਨੂੰ ਇੱਦਾਂ ਲੱਗਦਾ ਕਿ ਇੱਦਾਂ ਹੀ ਹੁੰਦਾ ਹੈ ਕਿ ਮੈਂ ਜਦ ਵੀ ਪੱਗ ਬੰਨ੍ਹਦਾ, ਮੇਰਾ ਹੱਥ ਦਾ ਟਿਕਾ ਨਹੀਂ ਹੈਗਾ ਉੱਥੇ, ਜਿੱਥੇ ਮਤਲਬ ਬੰਦਿਆਂ ਦਾ ਹੱਥ ਟਿਕ ਜਾਂਦਾ ਹੁੰਦਾ ਹੈ ਨਾ ਪੱਗ ਬੰਨ੍ਹਦੇ ਬੰਨ੍ਹਦੇ, ਮੇਰਾ ਉਹ ਟਿਕਾਅ ਨਹੀਂ ਹੈਗਾ। ਮੇਰੇ ਤੇ ਡਿਫਰੈਂਟ ਬੰਨ੍ਹ ਹੁੰਦੀ ਪੱਗ, ਮਤਲਬ ਸ਼ੇਪ ਕਦੇ ਡਿਫਰੈਂਟ ਹੋ ਗਈ, ਕਦੇ ਲੜ ਪੂਰਾ ਨਹੀਂ ਆਇਆ, ਕਦੇ ਕੁਛ ਹੋ ਗਿਆ, ਕਦੇ ਕੁਛ ਹੋ ਗਿਆ। ਫਿਰ ਮੈਨੂੰ ਲੱਗਦਾ, ਮੈਂ ਕਿਹਾ ਵੀ ਜੋਬਨ, ਤੈਨੂੰ ਤਾਂ ਆਉਂਦੀ ਓ ਨਹੀਂ ਹੈ ਯਾਰ ਬੰਨ੍ਹਣੀ। ਆਉਂਦੀ ਤਾਂ ਹੁਣ ਹੈ ਨਹੀਂ, ਜਿੱਦਣ ਬੰਨ੍ਹ ਹੋ ਗਈ, ਬੰਨ੍ਹ ਹੋ ਗਈ। ਪਰਨਾ ਵੀ, ਇੱਕ ਮਿੰਟ, ਪਰਨਾ ਵੀ ਹੁਣ ਪਤਾ ਨਹੀਂ ਕਿਉਂ, ਮਤਲਬ ਕਿੱਦਾਂ ਇਹ ਆਪਾਂ, that is it. ਗੱਲ ਮੈਂ ਕਿਆ ਕਰਨੀ ਹੁਣ ਮੇਰੇ ਕੋਲ ਟੌਪਿਕ, ਮੈਂ ਵੈਸੇ ਕੱਲ੍ਹ ਵੋਟਾਂ ਦਾ ਰਿਜ਼ਲਟ ਹੈ ਭਾਈ। ਅੱਜ ਆਪਾਂ ਜਿੱਦਾਂ ਨਾ ਕਿ ਪਤਾ ਨਹੀਂ ਪਹਿਲਾਂ ਕਰੀ ਹੋਵੇ ਮੈਂ ਗੱਲ ਏਦਾਂ ਨਹੀਂ ਕਿ ਜਦ ਦੂਜਾ ਬੰਦਾ ਕੁਛ ਕਰਦਾ ਹੈ, ਮਤਲਬ ਕਿ ਸ਼ਾਪਕੀਪਰ ਆ, ਉਹ ਮੁਨਾਫਾ ਕਮਾਉਣ ਲਈ ਰੇਟ ਵੱਧ ਦੱਸੂਗਾ ਜਾਂ ਉਹਦਾ ਆਪਣਾ ਪ੍ਰੋਫਿਟ ਚਾਹੀਦਾ ਉਹਨੂੰ, ਉਹ ਰੇਟ ਥੋੜ੍ਹਾ ਵਧਾ ਕੇ ਲਾਤਾ, ਠੀਕ ਆ, ਤੇ ਆਪਾਂ ਉਹਦੇ ਨਾਲ ਬਾਰਗੇਨਿੰਗ ਕਰਦੇ ਆ ਇੱਦਾਂ। ਤੇ ਮੰਨ ਲਓ ਫਿਰ ਆਪਣੀ ਵੀ ਕੋਈ ਦੁਕਾਨ ਆ ਹੋਰ ਕਿਸੇ ਚੀਜ਼ ਦੀ, ਤੇ ਜਦ ਕੋਈ ਆਪਣੇ ਨਾਲ ਬਾਰਗੇਨਿੰਗ ਕਰਦਾ ਤਾਂ ਆਪਾਂ ਨੂੰ ਚੰਗਾ ਨਹੀਂ ਲੱਗਦਾ। ਮਤਲਬ ਮੇਰੇ ਕਹਿਣੇ ਦਾ ਮਤਲਬ ਆ ਕਿ ਜਦੋਂ ਦੂਜਾ ਬੰਦਾ ਕੁਛ ਕਰ ਰਿਹਾ ਹੁੰਦਾ ਹੈ ਤਾਂ ਆਪਾਂ ਉਹਦਾ ਵਿਰੋਧ ਕਰਦੇ, ਪਰ ਜਦ ਆਪਾਂ ਉਹ ਸੇਮ ਚੀਜ਼ ਕਰ ਰਹੇ ਹੁੰਦੇ ਆ ਤਾਂ ਆਪਾਂ ਉਹਨੂੰ ਜਸਟੀਫਾਈ ਮੰਨ ਲੈਂਦੇ ਆ ਵੀ ਨਹੀਂ ਜੀ, ਇਹ ਤਾਂ ਇੱਦਾਂ ਹੀ ਹੈ। ਬਾਰਗੇਨਿੰਗ ਦੇ ਮਤਲਬ 'ਚ ਨਹੀਂ, ਮਤਲਬ ਐਸਪੈਕਟ ਜਿੰਨੇ ਵੀ ਹੈਗੇ ਆ, ਇੱਦਾਂ ਹੁੰਦਾ, ਮੈਂ ਖੁਦ ਕਰਦਾ ਏ, ਤੇ ਮੈਨੂੰ ਉਹਦੇ ਬਾਰੇ ਹਾਸੀ ਵੀ ਆਉਂਦੀ ਵੀ ਹਾਂ, ਉਹ ਇੱਦਾਂ। ਪਰ ਜਦ ਆਪਾਂ ਉਸ ਚੀਜ਼ ਨੂੰ, ਆਪਾਂ ਆਪਣੇ ਆਪ ਨੂੰ ਉਸ ਜਗ੍ਹਾ ਰੱਖ ਕੇ ਦੇਖਦੇ ਹਾਂ ਨਾ, ਤਾਂ ਪਤਾ ਲੱਗਦਾ ਏ। ਪਰ ਜੇ ਇੱਦਾਂ ਕਰਨ ਲੱਗ ਗਏ ਹਰੇਕ ਵਾਰ ਤਾਂ ਕਿਆ ਹੋਊਗਾ? ਵਧੀਆ ਹੋ ਜੂਗਾ ਸਭ ਕੁਛ, ਵਧੀਆ ਹੋ ਜੂਗਾ। ਆਪਾਂ ਤਾਂ ਬਾਰਗੇਨਿੰਗ ਕਰੂੰਗੇ, ਉਹ ਆਪਾਂ ਤਾਂ ਉਹ ਚੀਜ਼ਾਂ ਕਰੂਗੇ ਹੀ। ਪਤਾ ਨਹੀਂ ਕਿਆ ਹੋਊਗਾ, ਕਿਆ ਨਹੀਂ। ਸਿਰਫ ਇੱਕ ਗੱਲ ਤੀ ਮੈਂ ਕਰਨੀ ਤੀ, ਕਰਤੀ।
ਪੋਸਟ ਤਾਂ ਹੁਣੇ ਕੱਲ੍ਹ ਵੀ ਹੋਊਗੀ ਵੀਡੀਓ, ਕੱਲ੍ਹ ਦੇ ਨਾਲ ਹੀ, ਅੱਜ ਬਣਨੀ ਨਹੀਂ ਹੈਗੀ ਰਾਤ ਨੂੰ, ਇੰਟਰਨੈਟ ਇਸ਼ੂਜ਼। ਹਾਂ, ਮੈਂ ਮੂਵੀ ਦੇਖਦਾ ਤਾ ਕੁੰਗ ਫੂ ਪਾਂਡਾ, ਬੜੀ ਸੋਹਣੀ ਹੈ ਵੈਸੇ। ਤਾਂ ਉਹ 'ਚ ਇੱਕ ਦੋ ਡਾਇਲੌਗ ਮੈਨੂੰ ਯਾਦ ਹੈ ਕਿ ਇੱਕ ਹੁੰਦੀ ਹੈ ਕਿ "There is no secret ingredient." ਹੁਣ ਮੈਂ ਸਟੋਰੀ ਤਾਂ ਦੱਸਣੀ ਤੇ ਰਿਹਾ ਵੀ ਉਹ ਤਾਂ ਆਪਾਂ ਨੂੰ ਮੰਨਣਾ ਹੁੰਦਾ ਕਿ ਆਪਾਂ ਸਪੈਸ਼ਲ ਆ, ਕੁਛ ਗਿਫਟਡ ਆ, ਉਹ ਚੀਜ਼ ਨਹੀਂ ਹੁੰਦੀ। ਦੂਜੀ ਗੱਲ ਹੈਗੀ ਸੀ ਵੀ ਕੋਈ ਹਾਦਸੇ ਨਹੀਂ ਹੁੰਦੇ ਹੈਗੇ ਲਾਈਫ 'ਚ। ਮਤਲਬ ਜੇ ਆਪਾਂ ਕਹਿ ਦਈਏ ਕੁਛ ਗਲਤ ਹੋ ਗਿਆ ਤਾਂ ਕੁਛ ਗਲਤ ਨਹੀਂ ਹੁੰਦਾ, everything happened as it was supposed to happen. ਉਹ ਹੁਣ ਆਹੀ ਸਮਝਿਆ ਮੈਂ ਤਾਂ। ਬਾਕੀ ਦੇਖੋ, ਅੱਜ ਵਾਸਤੇ ਇੰਨਾ ਹੀ, ਮੈਂ ਮੂਵੀ ਦੇਖਣੀ ਹੈ। ਠੀਕ ਹੈ ਜੀ, ਅੱਜ ਵਾਸਤੇ ਇੰਨਾ ਹੀ। ਅੱਜ ਸੀਗੀ 3 ਜੂਨ 2024, ਦਿਨ ਸੋਮਵਾਰ।